ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੱਲ੍ਹ ਦਾ ਇੱਕ ਸੋਸ਼ਲ ਮੀਡੀਆ ਤੇ ਬਹੁਤ ਮਸਲਾ ਜਿਹੜਾ ਚੱਲ ਰਿਹਾ, ਇਹ ਬੀਬੀ ਖੜੀ ਆ ਅਮੀਸ਼ਾ ਕੌਰ, ਇਸ ਨੂੰ ਜਿਹੜੇ ਉਸ ਪੁਲਿਸ ਅਧਿਕਾਰੀ ਨੇ ਥੱਪੜ ਮਾਰੇ, ਲੱਤਾਂ ਮਾਰੀਆਂ, ਕੁੱਟਿਆ ਗਿਆ, ਇਹ ਬਿਲਕੁਲ ਗਲਤ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ। ਦੇਖੋ, ਜੇ ਕਿਸੇ ਦਾ ਕੋਈ ਕਸੂਰ ਆ, ਉਹਨੂੰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜੇ ਇਹਦੇ ਘਰ ਵਾਲੇ ਦਾ ਕਸੂਰ ਸੀ, ਉਹਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਤੇ ਇਹਨਾਂ ਦਾ ਕੋਈ ਕਸੂਰ ਨਹੀਂ ਸੀ। ਇਹਨੂੰ ਨਜਾਇਜ਼ ਤੌਰ ਤੇ ਥੱਪੜ ਮਾਰੇ ਗਏ, ਕੇਸਾਂ ਦੀ ਬੇਅਦਬੀ ਕਰੀ ਗਈ, ਕੇਸ ਵੀ ਜਿਹੜੇ ਹੈਗੇ ਆ, ਕੇਸ ਕੀ ਵੀ ਉਹ ਲਈ ਆ। ਤੇ ਸਾਰੀਆਂ ਜਥੇਬੰਦੀਆਂ ਨੇ ਤਾਂ ਰੱਜ ਕੇ ਵਿਰੋਧ ਕੀਤਾ ਸਾਰਿਆਂ ਨੇ। ਅਸੀਂ ਇਹਦਾ ਸਖਤ ਸ਼ਬਦਾਂ ਵਿੱਚ ਨਿਖੇਧੀ ਵੀ ਕਰਦੇ। ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਨਾਲ ਨੇ। ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ, ਹੁਣੇ ਥੋੜ੍ਹਾ ਚਿਰ ਹੋ ਗਿਆ, ਤੇ ਉਹਨਾਂ ਨੇ ਜਿਹੜਾ ਸਾਰਾ ਇਹ ਮਸਲੇ ਨੂੰ ਸਮਝਦੇ ਹੋਏ ਬਹੁਤ ਉਹਨਾਂ ਨੇ ਚੰਗਾ ਵਧੀਆ ਕੀਤਾ, ਜਿਹੜਾ ਉਸ ਮੁਲਾਜ਼ਮ ਨੂੰ ਪੁਲਿਸ ਲਾਈਨ ਹਾਜ਼ਰ ਕਰਤਾ ਤੇ ਜਿਹੜੀ ਕਾਨੂੰਨੀ ਕਾਰਵਾਈ ਆ ਹੋਰ ਉਹ ਸਾਰੀ ਉਹਨਾਂ ਨੇ ਖੋਲ੍ਹਤੀ ਆ। ਉਹਨਾਂ ਦੀ ਪੁੱਛਗਿੱਛ ਜੋ ਹੋਣੀ ਆ ਸਾਰਾ ਉਹ ਕਾਰਵਾਈ ਹੋਊਗੀ ਤੇ ਉਸ ਨੂੰ ਸਸਪੈਂਡ ਕਰਕੇ ਉੱਥੇ ਲਾਈਨ ਹਾਜ਼ਰ ਕਰਤਾ। ਤੇ ਕੋਈ ਨਿਹੰਗ ਸਿੰਘ ਕਾਰ ਕਰਨ, ਜੇ ਕੋਈ ਫਿਰ ਕਹਿੰਦੇ ਨਿਹੰਗ ਸਿੰਘਾਂ ਨੇ ਕਾਨੂੰਨ ਹੱਥ 'ਚ ਲੈ ਲਿਆ। ਹੁਣ ਪੁਲਿਸ ਜਦੋਂ ਇਹੋ ਜਿਹੇ ਕਾਰਜ ਕਰਦੀ ਆ, ਉਦੋਂ ਕਾਨੂੰਨ ਕਿੱਥੇ ਜਾਂਦਾ? ਉਦੋਂ ਵੀ ਕਾਨੂੰਨ ਹੱਥ 'ਚ ਹੀ ਲੈਂਦੇ ਨੇ ਉਹ ਨਾ। ਕਾਨੂੰਨ ਸਾਰਿਆਂ ਵਾਸਤੇ ਇੱਕ ਆ। ਜੇ ਕੋਈ ਅਪਰਾਧੀ ਆ, ਉਹਦੇ ਉੱਤੇ ਕਾਨੂੰਨ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਨਾ ਕਿ ਨਜਾਇਜ਼ ਕਿਸੇ ਧੀ ਭੈਣ ਦਾ ਜਿਹੜਾ ਅਪਮਾਨ ਕੀਤਾ ਜਾਵੇ, ਉਹਦੇ ਥੱਪੜ ਮਾਰੇ ਜਾਣ। ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਕਿੰਨੀ ਉਹ ਵਾਇਰਲ ਹੋਈ ਆ, ਉਹਦੇ ਨਾਲ ਜਿਹੜਾ ਕਾਨੂੰਨ ਤੇ ਵੀ, ਪੁਲਿਸ ਤੇ ਵੀ ਮਾੜਾ ਅਸਰ ਪੈਂਦਾ ਤੇ ਜਿਹੜੀ ਆਮ ਜਨਤਾ ਉਹਨਾਂ ਤੇ ਵੀ ਮਾੜਾ ਅਸਰ ਪੈਂਦਾ। ਇਹ ਨਹੀਂ ਹੋਣੇ ਚਾਹੀਦੇ। ਜਿਹੜੇ ਪੁਲਿਸ ਮੁਲਾਜ਼ਮ ਨੇ, ਕੋਈ ਵੀ ਅਹੁਦੇ ਤੇ ਹੈ, ਸਰਕਾਰੀ ਅਹੁਦੇ ਤੇ ਬੈਠਾ, ਜਿਹਨੂੰ ਕੋਈ ਤਾਕਤ ਬਖਸ਼ੀ ਹੈ ਸਤਿਗੁਰਾਂ ਨੇ, ਉਹਨੂੰ ਇਮਾਨਦਾਰੀ ਨਾਲ ਆਪਣੀ ਡਿਊਟੀ ਕਰਨੀ ਚਾਹੀਦੀ ਹੈ।
ਹਸਬੈਂਡ ਦੀ ਕੋਈ ਲੜਾਈ ਹੋਈ ਸੀ ਤੇ ਉੱਥੇ ਉਹ ਗੱਲ ਦਾ ਮੈਨੂੰ ਕੋਈ ਪਤਾ ਨਹੀਂ। ਉਹ ਉਹਦੀ ਅਰੈਸਟ ਲੈਣ ਆਈ ਸੀ ਮੇਰੇ ਹਸਬੈਂਡ ਦੀ ਤੇ ਉਹਨਾਂ ਨੂੰ ਮੈਂ ਛੁਡਵਾਉਂਦੀ ਸੀ ਤੇ ਇਹਨਾਂ ਨੇ ਨਾਜਾਇਜ਼ ਮੈਨੂੰ ਕੁੱਟਿਆ, ਮੇਰੀ ਪਰਸ ਵੀ ਲੈ ਲਈ, ਮੇਰਾ ਫੋਨ ਵੀ ਲੈ ਗਏ, ਨਾਲੇ ਮੇਰਾ ਬੱਚਾ ਵੀ ਸੀ। ਇਹ ਕਹਿੰਦੇ ਕਿ ਬੀਬੀ ਸਾਡੇ ਤੇ ਹੱਥ ਚੱਕਣ ਨੂੰ ਆਈ। ਮੈਂ ਕਿੱਦਾਂ ਹੱਥ ਚੱਕੂੰਗੀ ਜਦ ਮੇਰਾ ਬੱਚਾ ਨਾਲ ਹੈ ਮੇਰੇ ਤੇ? ਮੈਂ ਤੇ ਆਪਣੇ ਬੱਚੇ ਦੀ ਸੇਫਟੀ ਪਹਿਲਾਂ ਦੇਖੂੰਗੀ ਨਾ। ਇਹ ਮੇਰਾ ਪਰਸ ਤੇ ਫੋਨ ਖੋਹਦੇ ਸੀ ਤੇ ਬਸ ਮੈਂ ਇਹਨਾਂ ਨੂੰ ਕਹਿੰਦੀ ਸੀ ਨਾ ਖੋਹੋ, ਤੇ ਇਹਨਾਂ ਨੇ ਮੈਨੂੰ ਥੱਲੇ ਸੁੱਟ ਕੇ ਮੇਰੀ ਪਰਸ ਇਹਨਾਂ ਨੇ ਖੋਹੀ ਆ। ਫਿਰ ਉਹਨੇ ਢਿੱਡ 'ਚ ਲੱਤਾਂ ਮਾਰੀਆਂ, ਉਹਨੇ ਥੱਪੜ ਮਾਰੇ ਮੇਰੇ ਉਹ ਪੁਲਿਸ ਵਾਲਿਆਂ ਨੇ। ਕੋਈ ਲੜਾਈ ਹੋਈ ਰਹੇਗੀ ਤੇ ਉਹ ਗੱਲ ਦਾ ਮੈਨੂੰ ਕੋਈ ਪਤਾ ਨਹੀਂ। ਸਾਡੇ ਹੱਥ 'ਚੋਂ ਸਾਰੇ ਸ਼ਸਤਰ ਖੋਹ ਕੇ ਉਹਨਾਂ ਨੇ ਸਾਡੇ ਗੱਡੀ ਦੇ ਵਿੱਚ ਹੱਥ ਪਾ ਕੇ ਉਹਨਾਂ ਨੇ ਸ਼ਸਤਰ ਕੱਢ ਲਏ ਸੀ ਪਹਿਲਾਂ ਹੀ। ਸਾਡੇ ਹੱਥ 'ਚ ਕੋਈ ਸ਼ਸਤਰ ਨਹੀਂ ਸੀਗਾ, ਨਾ ਅਸੀਂ ਕੋਈ ਸ਼ਸਤਰ ਖੋਹ ਰਹੇ ਸੀ।